ਨਿਊਜ਼ ਸੱਤ ਵੇਖ ਰਹੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰ ਰਹੇ ਹਾਂ ਪੰਜਾਬ ਨਿਊਜ਼ ਸੱਤ ਦੇ ਵਿੱਚ। ਸੰਤ ਅਜੀਤ ਸਿੰਘ ਹੰਸਾਲੀ ਵਾਲਿਆਂ ਦੀ ਯਾਦ ਨੂੰ ਸਮਰਪਿਤ ਐਨ ਆਰ ਆਈ ਕਲੱਬ ਪਿੰਡ ਇਉਂਦ ਵੱਲੋਂ ਮੁਫਤ ਚੈਰੀਟੇਬਲ ਲੈਬੋਰਟਰੀ ਕੈਂਪ ਲਗਾਇਆ ਗਿਆ। ਇਸ ਦੀ ਜਾਣਕਾਰੀ ਦਿੰਦਿਆਂ ਅਮਰਜੀਤ ਸਿੰਘ U S A, Gurpreet Singh Kandola N R I ਅਤੇ ਨੰਬਰਦਾਰ ਮੇਜਰ ਸਿੰਘ ਕੰਦੋਲਾ ਨੇ ਦੱਸਿਆ ਕਿ ਐਨ ਆਰ ਆਈ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਮੁਫਤ ਚੈਰੀਟੇਬਲ ਲੈਬੋਰਟਰੀ ਕੈਂਪ ਲਗਾਇਆ ਗਿਆ, ਜਿਸ ਵਿੱਚ ਖੂਨ ਦੇ ਸਾਰੇ ਸੈੱਲ ਤੇ ਬਾਈ ਟੈਸਟ ਗੁਰਦਿਆਂ ਦੇ, ਪੰਜ ਟੈਸਟ ਯੂਰਿਕ ਐਸਿਡ, ਦਿਲ ਅਤੇ ਬਲੱਡ ਪ੍ਰੈਸ਼ਰ ਰੋਗਾਂ ਦੇ ਸੱਤ ਟੈਸਟ, ਲੀਵਰ ਅਤੇ ਜਿਗਰ ਦੇ ਰੋਗਾਂ ਦੇ ਗਿਆਰਾਂ ਟੈਸਟ, ਕੋਲੇਸਟ੍ਰੋਲ, ਸ਼ੂਗਰ, ਕੈਲਸ਼ੀਅਮ ਆਦਿ ਸਰੀਰ ਦੇ ਸਾਰੇ ਟੈਸਟ ਮੁਫਤ ਕੀਤੇ ਗਏ। ਇਸ ਮੌਕੇ ਮੌਕੇ ਲਾਈਫ ਕੇਅਰ ਫੈਡਰੇਸ਼ਨ ਦੇ ਡਾਕਟਰਾਂ ਦੀ ਟੀਮ ਅਵਤਾਰ ਸਿੰਘ, ਜਗਤਾਰ ਸਿੰਘ ਅਤੇ ਸਦੀਕ ਮੁਹੰਮਦ ਆਦਿ ਨੇ ਦੋ ਸੌ ਚੁਹੱਤਰ ਦੇ ਕਰੀਬ ਵਿਅਕਤੀਆਂ ਦੇ ਸਰੀਰ ਦੇ ਟੈਸਟ ਕੀਤੇ ਗਏ। ਇਸ ਮੌਕੇ ਸਰਬਜੀਤ ਸਿੰਘ ਕੈਨੇਡਾ ਬੌਂਦਲੀ, ਸਤਿੰਦਰਪਾਲ ਸਿੰਘ ਪਿੰਕਾ, ਕੁਲਦੀਪ ਸਿੰਘ ਇਉਂਦ, ਨੰਬਰਦਾਰ ਬਹਾਦਰ ਸਿੰਘ, ਸੁਰਮੁਖ ਸਿੰਘ ਬਾਬਾ, ਧਰਮਿੰਦਰ ਸਿੰਘ, ਹਰਜਿੰਦਰ ਸਿੰਘ ਕੰਦੋਲਾ, ਰਵਿੰਦਰ ਸਿੰਘ ਕੈਨੇਡਾ, ਲਾਡੀ ਕੈਨੇਡਾ, ਜਸ਼ਨ ਨੱਤ ਕੈਨੇਡਾ, ਬੋਨੀ Canada, Gurpreet Singh German, Rupinder Singh New Zealand, Sher Singh U S A ਤੇ ਠੇਕੇਦਾਰ ਗੁਰਜਿੰਦਰ ਸਿੰਘ ਸੋਨੀ, ਭੁਪਿੰਦਰ ਸਿੰਘ ਜਾਪਾਨ, ਜਸਵਿੰਦਰ ਸਿੰਘ ਮੱਖੂ, ਜਸਵਿੰਦਰ ਸਿੰਘ ਮੁੱਖ ਅਧਿਆਪਕ ਅਤੇ ਜਤਿੰਦਰ ਸਿੰਘ ਆਦਿ ਹਾਜ਼ਰ ਸਨ। Punjab news seven report, Soni Sagi.